ਸਰਬੱਤ ਦਾ ਭਲਾ ਰਾਸ਼ਟ ਦੇ ਐਸਪੀ ਉਭਰਾਏ ਦੇ ਕਰਮਾ ਸਦਕਾਂ ਅੱਜ ਤਕਰੀਬਨ 5 ਮਹੀਨੇ ਦੀ ਕਾਰਵਾਈ ਕਰਨ ਤੋਂ ਬਾਅਦ ਗੁਰਪ੍ਰੀਤ ਸਿੰਘ ਨਾਮ ਦਾ ਸਾਕਜੋ ਕੇ ਸੇਖੋਪੁਰ ਦਾ ਰਹਿਣ ਵਾਲਾ ਹੈ ਉਸ ਨੂੰ ਮੌਤ ਦੀ ਸਜ਼ਾ ਤੋਂ ਮੁਕਤ ਕਰਵਾ ਕੇ ਭਾਰਤ ਵਾਪਸ ਲਿਆਂਦਾ ਗਿਆ ਨੌਜਵਾਨ ਦਾ ਕਹਿਣਾ ਹੈ ਕਿ 2019 ਵਿੱਚ ਦੁਬਈ ਗਿਆ ਸੀ ਮੇਰੇ ਨਾਲ ਤਿੰਨ ਪਾਕਿਸਤਾਨ ਨੌਜਵਾਨ ਸਨ ਜਿਨ੍ਹਾਂ ਵੱਲੋਂ ਗੁਨਾਹ ਕੀਤਾ ਗਿਆ ਤੇ ਮੈਂ ਨਜਾਇਜ਼ ਇਸ ਕੇਸ ਵਿੱਚ ਫਸ ਗਿਆ ਜਿਸ ਤੋਂ ਬਾਅਦ ਮੈਨੂੰ ਅਦਾਲਤ ਵੱਲੋਂ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਮੇਰੇ ਪਰਿਵਾਰ ਵੱਲੋਂ ਸਰਬੱਤ ਦਾਤਰਾਸ਼ਟ ਭਲਾ ਦੇ ਐਸਪੀ ਉਭਰਾਏ ਨਾਲ ਮੁਲਾਕਾਤ ਕੀਤੀ ਗਈ ਜਿਸ ਤੋਂ ਬਾਅਦ ਮੈਨੂੰ ਤਕਰੀਬਨ 5 ਮਹੀਨੇ ਬਾਅਦ ਭਾਰਤ ਵਾਪਸ ਲਿਆਂਦਾ ਗਿਆ ਪਰਿਵਾਰ ਵਿੱਚ ਵੀ ਕਾफी ਖੁਸ਼ੀ ਦਿਖਾਈ ਦੇ ਰਹੀ ਹੈ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਸਾਡੇ ਵਾਪਸ ਘਰ ਇੱਕ ਵਾਰ ਦੁਬਾਰਾ ਜਨਮ ਲੈ ਕੇ ਉੱਨਤਿਆ ਹੈ ਸਰਬੱਤ ਭਲਾ ਟਰਸਟ ਦੇ ਮੈਂਬਰ ਸੁਖਦੀਪ ਸਿੱਧੂ ਨੇ ਕਿਹਾ ਕਿ 2019 ਦੇ ਵਿੱਚ ਗੁਰਪ੍ਰੀਤ ਨਾਮ ਦਾ ਨੌਜਵਾਨ ਦੁਬਈ ਗਿਆ ਸੀ ਜਿੱਥੇ ਕਿ ਨੌਜਵਾਨ ਨਜਾਇਜ਼ ਕਤਲ ਮਾਮਲੇ ਦੇ ਵਿੱਚ ਫਸ ਗਿਆ ਅਤੇ ਦੁਬਈ ਦੀ ਅਦਾਲਤ ਵੱਲੋਂ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਪਰਿਵਾਰਕ ਮੈਂਬਰਾਂ ਵੱਲੋਂ ਸੁਖਦੀਪ ਸਿੰਘ ਸਿੱਧੂ ਦੀ ਮਦਦ ਨਾਲ ਸਰਬੱਤ ਦਾ ਭਲਾ ਟਰਸਟ ਦੇ ਐਸ ਪੀ ਓਬਰਾਏ ਦੇ ਨਾਲ ਮੁਲਾਕਾਤ ਕੀਤੀ ਗਈ ਜਿਸ ਤੋਂ ਬਾਅਦ ਉਹਨਾਂ ਵੱਲੋਂ ਇਸ ਪਰਿਵਾਰ ਦੀ ਬਾਹ ਫੜੀ ਗਈ ਅਤੇ ਇਹਨਾਂ ਦੇ ਨੌਜਵਾਨ ਨੂੰ ਦੁਬਈ ਤੋਂ ਛਲਵਾ ਕੇ ਭਾਰਤ ਵਾਪਸ ਲਿਆਂਦਾ ਗਿਆ ਤਕਰੀਬਨ ਜਿਸ ਨੌਜਵਾਨ ਦੀ ਮੌਤ ਹੋਈ ਸੀ ਉਸ ਦੇ ਪਰਿਵਾਰ ਨੂੰ 2 ਲੱਖ ਦੇ ਕਰੀਬ ਬਲੱਡ ਮਨੀ ਦਿੱਤੀ ਗਈ ਜੋ ਕਿ ਭਾਰਤ ਦੀ ਕਰੰਸੀ ਦੇ ਮੁਤਾਬਕ ਗੱਲ ਕਰੀਏ ਤਾਂ 46 ਲੱਖ ਰੁਪਏ ਬਣਦਾ ਸੁਖਦੀਪ ਸਿੱਧੂ ਵੱਲੋਂ ਕਿਹਾ ਗਿਆ ਕਿ ਸਰਕਾਰ ਵੱਲੋਂ ਵੀ ਕਾਫੀ ਮਦਦ ਕੀਤੀ ਗਈ ਕਾਗਜ਼ੀ ਕਾਰਵਾਈ ਦੇ ਵਿੱਚ ਭਾਰਤੀ ਅੰਬੈਸੀ ਨੇ ਕਾਫੀ ਸਾਥ ਦਿੱਤਾ ਜੀ ਮੇਰਾ ਨਾਮ ਬਜੀਤ ਪੋਰੇ ਆਸੀਂ ਸ਼ੇਖਪੁਰ ਦੇ ਰਹਿਣ ਵਾਲੇ ਆ ਤੇ ਅਸੀਂ ਭਾਜੀ ਸੁਖਦੀਪ ਜਿन्होंने ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਇਹਨਾਂ ਨੇ ਸਾਨੂੰ ਬਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਢਿਆ ਅਸੀਂ ਬਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਹਾਂ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਸਾਡਾ ਤੇਸ ਬੰਨੇ ਲਾਇਆ ਜੇ ਬਰਾਏ ਸਾਹਿਬ ਨਾ ਹੁੰਦੇ ਅਸੀਂ ਫੇਰ ਰੋਣ ਵਾਲਾ ਹਸਾਬ ਹੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਗਏ ਹਸਾਬ ਦੇ ਨਾਲ ਤੇ ੱੱਕੇ ਖਾਂਦੇ ਨੂੰ ਸਾਨੂੰ ਆ ਦੇਣਾ ਗਿਆ ਅੱਜ ਅਸੀਂ ਧੰਨਵਾਦ ਕਰਦੇ ਹਾਂ ਸੁਖਿੰਦਰ ਹੋਣਾ ਦਾ ਵੀ ਸੁਖਦੀਪ ਹੋਣਾ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਆ ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਇਹ ਨਾਲ ਤੁਰੇ ਰਹੇ ਆ ਜਿਦ ਤਰਾ ਉਹ ਮੁੱਕ ਗਏ ਸੀ ਤੇ ਮੈਂ ਕਲੀ ਕੀ ਕਰ ਸਕਦੀ ਆ ਪਾ ਜਗਦੀਪ ਉਹਨਾਂ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਤੈਨਸ਼ਨ ਨਹੀਂ ਲੈਣੀ ਕਿਸੇ ਕਾਲ ਦੀ ਅਸੀਂ ਤੁਹਾਡੇ ਨਾਲ ਆ ਤੇ ਬਾਕੀ ਵਰਾਏ ਸਾਹਿਬ ਨੇ ਵੀ ਕਿਹਾ ਕਿ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ ਦੇਲ ਨਹੀਂ ਛੱਡਣਾ ਹੌਸਲਾ ਰੱਖਣਾ ਮੁੰਡੇ ਦਾ ਕੀ ਨਾਮ ਹੈ ਪ੍ਰੀਤ ਭਾਈ ਗਏ ਸੀ ਹਾਂਜੀ ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ ਸਟੱਡੀ ਵੀ ਉਸ ਦੇ ਵਿੱਚ ਹਾਂਜੀ ਸਟੱਡੀ ਵੀ ਇੱਥੇ ਹੀ ਗਏ ਸੀ ਉੱਥੇ ਪਾਕਿਸਤਾਨੀ ਬੰਦੇ ਹੀ ਉਹਨਾਂ ਦੇ ਨਾਲ ਬਹਿਂਦੇ ਕਲੋਂਦੇ ਸੀ ਗਲਤ ਕੰਮ ਤਾਂ ਉਹਨਾਂ ਨੇ ਕੀਤਾ ਸੀ ਤੇ ਨਾਲੇ ਵੀ ਬਹਿਣ ਕਲੋਂਣ ਕਰਕੇ ਵੀ ਫਸੇ ਗਏ ਕਿ ਰਹੀ ਵਿਪਰਾਇ ਸਾਹਿਬ ਦੀ ਬਾਹ ਫੜੀ ਇਹਨਾਂ ਦੇ ਸਕਰੀਪ ਉਹਨਾਂ ਦੀ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ ਨਾਲ ਫਿਰ ਉਸ ਆਸਤਾਨੀ ਵੀ ਵਿਚਾਰੇ ਨਿਕਲ ਗਏ ਜੇ ਆ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੀ ਰਹੇ ਨੇ ਹੀ ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਜੀ ਜੀ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ ਕਿੰਨੂ ਕਿੰਨੂ ਪਤਾ ਲੱਗਿਆ ਸਾਨੂੰ ਇਤਨਾ ਹੀ ਪਤਾ ਲੱਗਾ ਫਿਰ ਬੇੜੇ ਨੇ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਪੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ ਵੀ ਅਠੀ ਦਹੀ ਦਿਨੀ ਸਾਨੂੰ ਫੋਨ ਆਇਆ ਤੇ ਸਾਨੂੰ ਜਿਹੜਾ ਹੌਸਲਾ ਆਇਆ ਫਿਰ ਅਹੀਂ ਭਾਜੀ ਸੰਦੀਪ ਹਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਬਰਾਏ ਤੋਂ ਮਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ ਹਾਂਜੀ ਕਿੰਨੇ ਕੇ ਬਲੱਡ ਮਨੀ ਲੱਗੀ ਉੱਥੇ ਕਿੰਨਾ ਜੀਨ ਲੱਗਾ ਵਾਪਸ ਹਾਂਜੀ ਇਹ ਲੱਗ ਹੀ ਗਏ ਹੈ ਕਰੀਬਨ ਸਾਢੇ 4 ਸਾਲ ਹੀ ਉਤਾਰਿਆ ਹੈ ਸਾਢੇ 4 ਸਾਲ ਜੀ ਕਿੰਨਾ ਕਿ ਧੰਨਵਾਦ ਕਰਨਾ ਚਾਹੋ। ਬਹੁਤ ਜਿਆਦਾ ਧੰਨਵਾਦ ਕਰਨਾ ਪਛਾਣਨ ਕਿ ਸਾਰੀ ਉਮਰ ਸਾਰੀ ਜਿਨੇ ਨਵਾਂ ਜਨਮ ਦਿੱਤਾ ਵਾ ਅੱਜ ਤੇ ਸਾਰੀ ਜ਼ਿੰਦਗੀ ਦੇ ਵਿੱਚ ਆਈ ਤੇ ਜਾਦਵ ਰਾਏ ਸਾਹਿਬ ਨੂੰ ਕਰਾਂਗੇ। ਬਾਕੀ ਇਹਨਾਂ ਨੂੰ ਸੁਖਦੀਪ ਹਣਾ ਨੂੰ ਪਾਜੀ ਹੀਰਾਵਾਲੇ ਆ। ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ। ਇਹ ਵੀ ਨਾਲ ਹੀ ਹੁੰਦੇ ਜਿਵੇਂ ਅਸੀਂ ਰਾਏ ਸਾਹਿਬ ਨੂੰ ਮਿਲਦੇ ਆ। ਤੇ ਇਹਨਾਂ ਦਾ ਕਰਕੇ ਅਸੀਂ ਇੱਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਆ। ਬਹੁਤ ਬਹੁਤ ਧੰਨ ਕਰਦੇ ਆ। ਕਿੰਨੀ ਕਿ ਖੁਸ਼ੀ ਹੋ ਰਹੀ ਹੈ। ਬਹੁਤ ਜਿਆਦਾ ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ। ਹਾਂਜੀ ਨਵਾਂ ਜਨਮ ਹੋ ਗਿਆ ਬੇਟੇ ਦਾ। ਤੇ ਲਿਜਾਈ ਮੇਰੇ ਤੇ ਜਾਨੀ ਇਹ ਕਿਸੇ ਦੋ ਦਾ ਪਰਚਾ ਪੈ ਗਿਆ ਮੰਡਰ ਕੇਸ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਮਤਲਬ ਅਮਰੈਸਰਨ ਨਾ ਸੀ ਰਫਤਾ ਕੀ ਕਾਨੂੰਨ ਨਾਲ ਕਨੈਕਟ ਕੀਤਾ ਇਹਨਾਂ ਦੇ ਨਾਲ ਤੇ ਉਹਨਾਂ ਨੇ ਸਾਡੀ ਬਾਹ ਫੜੀ ਮਤਲਬ ਉੱਥੇ ਤੱਕ ਸਮਝਾ ਗਿਆ ਇਹ ਫੈਮਲੀ ਨੇ ਭਜਣਾਟ ਕਿ ਉਹਨਾਂ ਦੇ ਨਾਲ ਹਲੋ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਮਤਲਬ ਕੋਰ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਹੀ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ ਕੁਝ ਗਏ ਕਦਸੇ ਇਥੋਂ ਇਥੋਂ ਮੈਂ ਜਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਉਸੇ ਉਸ ਤੋਂ ਬਾਅਦ ਜਾਨੀ ਕਿ ਨਜਾਇਜ਼ ਜਾਨੀ ਇਹ ਬਹੁਤ ਥੇ ਨਾ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਤੇ ਉਹਨਾਂ ਦੇ ਨਾਲ ਮਤਲਬ ਜਾਨੀ ਮਿਲ ਕੇ ਕੰਮ ਜਾਨੀ ਨਜਾਇਜ਼ ਜਾਨੀ ਇਹ ਪਰਚਾ ਪਾਇਆ ਉਹਨਾਂ ਦਾ ਰਾਪਟਾ ਹੁੰਦਾ ਸੀ ਪਰਿਵਾਰ ਦੇ ਨਾਲ ਜੀ ਬਿਲਕੁਲ ਤੁਹਾਨੂੰ ਕਿੰਨਾ ਦੀ ਸਹਾਇਤਾ ਤੁਸੀਂ ਲਫਟਸਾਈਡ ਏ ਐਸਪੀਸਿੰਗ ਕਬਰਾਇਮਾ ਜੀ ਦਾ ਸਲੈਂਟ ਪਾਸਿੰਗ ਬਹੁਤ ਨਾਲ ਉਹਨਾਂ ਦੇ ਜਵਾਬ ਬਹੁਤ ਜ਼ਿਆਦਾ ਤੁਹਾਨੂੰ ਅਦਕਾਰ ਮਿਲਣਾ ਹੋਗਾ ਉਹਨਾਂ ਦੀ ਟੀਮ ਦਾ ਤੇ ਭਾਈ ਸੁਖਦੀਪ ਸਿੰਘ ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਹੋ ਜੀ ਰਹੀ ਹੈ ਅਸੀਂ ਮੇਰੇ ਫੈਮਲੀ ਨਾਲ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਹਾਂ ਜਿਨ੍ਹਾਂ ਨਾਲ ਉਹ ਤੇ ਕਿਹੜੀ ਕੰਟਰੀ ਹੈ ਕਿਹੜੀ ਕੰਟਰੀ ਏ ਦੁਬਈ ਦੁਬਈ ਸ਼ਾਰਜਾ ਸਰ ਕਿਤੇ ਨਾ ਕੋਈ ਨਾ ਕੋਈ ਹੋ ਗਿਆ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨੇ ਕੰਮ ਕਰਨ ਲਈ ਆਪਣਾ ਕੰਮ ਕਰਨ ਜਾ ਕੇ ਕਿਸੇ ਮਤਲਬ ਗੱਲ ਤੋਂ ਸੋਸਾਇਟੀ ਵਿੱਚ ਜਾ ਨਾ ਪੈਣ ਆਪਣਾ ਕੰਮ ਕਰਨ ਤੇ ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਇਦਾਂ ਦਾ ਸਾਹਮਣਾ ਕਰਨਾ ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮੌਜੂਦ ਸੀ ਉੱਥੇ ਤੇ ਮੇਰੇ ਤੇ ਨਾਲ ਤੇ ਉਹ ਜਿਹੜੀ ਤੁਸੀਂ ਕੰਪਨੀ ਕੋਲੋਂ ਵੇੇ ਸੀ ਕੰਮ ਕਰਦੇ ਸੀ ਉਹਨਾਂ ਕੋਲੋਂ ਤਾਂ ਡੀਪੀ ਦਾ ਹੈ ਬਟ ਨਹੀਂ ਜੀ ਉਹਨਾਂ ਵੱਲੋਂ ਕੋਈ ਸਰਦ ਨਹੀਂ ਜੀ ਇਸੇ ਕਰਕੇ ਅਸੀਂ ਲਾਸਟ ਤੇ ਮਤਲਬ ਅਪਰਾਇਸਰ ਉਹਨਾਂ ਦੇ ਨਾਲ ਅਸੀਂ ਮਿਲ ਕੇ ਗੱਲਬਾਤ ਕੀਤੀ ਸਾਰਸਕਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਅਮ ਲੋਕਾਂ ਦੀ ਟੀਮ ਉਹਨਾਂ ਨੇ ਬਹੁਤ ਸਾਡੀ ਮਿਲ ਹੈਲਪ ਕੀਤੀ ਸਾਡੀ ਤੇ ਅੱਜ ਮੈਨੂੰ ਫਿਰ ਤੁਸੀਂ ਇੱਥੇ ਜਾਈ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ ਵੀ ਕਿਵੇਂ ਇਤਰੋਂ ਤੁਹਾਨੂੰ ਹੈਲਪ ਮਿਲ ਗਈ ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਅਸੀਂ ਯਾਨੀ ਉਹਨਾਂ ਦੀ ਹੰਡਥ ਹੋ ਗਈਏ ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕਿਆ ਤੇ ਮਤਲਬ ਕੁਛ ਮੇਰੀ ਮਦਰ ਸੀ ਉਹਨਾਂ ਨੇ ਮਤਲਬ ਸਾਰਸਕਦੀਪ ਉਹਨਾਂ ਨੂੰ ਸਾਨੂੰ ਪਤਾ ਲੱਗਾ ਉਹਨਾਂ ਦੇ ਨਾਲ ਕਨੈਕਟ ਕੀਤਾ ਉਹਨਾਂ ਦਾ ਨੰਬਰ ਲਿਆ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਨੂੰ ਜਿੰਨੀ ਆਰੀ ਇੱਥੇ ਮਤਲਬ ਬਰੈਸਰ ਉੱਥੇ ਅਮਰਸਰ ਰਿਪੋਰਟ ਤੋਂ ਜਾਂਦੇ ਨੇ ਦੁਬਈ ਸਾਨੂੰ ਮਿਲੋਂਗੇ ਤੇ ਉਹਨਾਂ ਨੇ ਮਿਲ ਕੇ ਜਾਨੀ ਮੇਰੀ ਫੈਮਿਲੀ ਨੇ ਜਾਨੀ ਕਿ ਕੇਸ ਜਿਹੜਾ ਪੂਰਾ ਹੈ ਹਾਂਜੀ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਛੇਕੂਪੁਰ ਪਿੰਡ ਜੈਨਤੀਪੁਰ ਤੋਂ ਲੱਗਿਆ ਅਮਰਸਰ ਤਾਸਪੁਰ ਜ਼ਿਲ੍ਹੇ ਦੇ ਵਿੱਚ ਅਮਰਸਰ ਦੇ ਬਾਰਡਰ ਤੇ ਇਹ ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਪੁਲਿਸ ਨੇ ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਾਤੀਸੋਂ ਰਹੀ ਇਹਨਾਂ ਦੇ ਪਿਤਾ ਜੀ ਦਾ ਪਰਮਜੀਤ ਸਿੰਘ ਇਹਨਾਂ ਨੂੰ ਰਾਜ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜੀਆਂ ਸੀਗੀਆਂ ਪਤਾ ਸੀਗਾ ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅਮਰਸਰ ਮਾਝਾ ਜੀ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ٹرسٹ ਦੀ ਤੇ ਅਬਰਾਇਸ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ ਰਾਜ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ ਵਿਚਾਰਿਆ ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ ਫਿਰ ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਆ ਜੇ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ ਉਹਦੇ ਪਰਿਵਾਰ ਨੂੰ ਜਿਉ ਬਲੱਡ ਮਨੀ ਵਾਸਤੇ ਦਿਆ ਮਨੀ ਲਈ ਮੰਨ ਜਾਂਦੇ ਨੇ ਤੇ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇਧਰ ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ ਉਹ ਬਲਾਚੌਰ ਦੇ ਲਾਗੇ ਪੰਜਾਬ ਦਾ ਹੀ ਆਪਣੇ ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ ਚਾਰ ਸੀ ਟੋਟਲ ਨੌ ਜਣ ਸਾਰੇ ਉਹ ਤਿੰਨ ਪਾਕਿਸਤਾਨੀ ਸੀ ਤੇ ਉਹਨਾਂ ਨੇ ਵੀ ਰਾਜ ਸਾਹਿਬ ਤੱਕ ਪਹੁੰਚ ਕੀਤੀ ਫਿਰ ਇਹਨਾਂ ਦੇ ਨਾਲ ਸਾਰਾ ਹੋਰ ਸੌਖਾ ਹੋ ਗਿਆ ਅਸੀਂ ਤੇ ਜ਼ਰੀਆ ਬਣੇ ਆ ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਅ ਬਲੱਡ ਮਨੀ ਵਾਸਤੇ ਫਿਰ ਉਹਨਾਂ ਨੂੰ ਦਬਈ ਸਦਕੇ ਉੱਥੇ ਕੋਰਟ ਦੇ ਵਿੱਚ ਜੱਜ ਸਬਾਨ ਦੇ ਸਾਹਮਣੇ ਅ ਬਰਾਏ ਸਾਹਿਬ ਨੇ ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸ ਵੀ ਸਿੰਘ ਉਹ ਬਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ ਜਿਹੜਾ ਬਲੱਡ ਵੀ ਦਿੱਤਾ ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀ ਜੇ ਦਿੱਤੀ ਸੀ ਉੱਥੇ ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਹਨ ਆਊਟ ਜੇਲ ਦੇ ਵਿੱਚ ਭੇਜਦੇ ਆ ਅੱਜ ਮਾਰਚ ਪਹੁੰਚ ਗਿਆ ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਬਹੁਤ ਭਜਨਟ ਕੀਤੀ ਹੈ ਬਹੁਤ ਮਗਰ ਪੈਰਵੀ ਕੀਤੀ ਆ ਤੇ ਐਸਪੀ ਸਿੰਘ ਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੇ ਉੱਤੇ ਜਿਹੜੀ ਟੀਮ ਆ ਦबई ਦੀ ਸਰਬਾਧਾ ਪਲਾਟ ਟਰਸਟੀ ਉਹਨਾਂ ਨੇ ਵੀ ਸਾਡੀ ਮੱਝਾ ਜੋਨ ਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕਿਆ ਇਹ ਪਾਇਆ ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਅ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ ਫਾਂਸੀ ਦੀ ਸਜ਼ਾ ਉੱਤੇ ਸੁਣਾਤੀ ਗਈ ਸੀ ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਬਰਾਏ ਸਾਹਿਬ ਨੇ ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਹੁੰਦੀ ਜੀ ਗੁਰਪ੍ਰੀਤ ਜੀ ਦੱਸ ਦੂਗਾ ਉੱਥੇ ਕਿਉਂਕਿ ਇੱਕ ਤਿਸਾ ਭਾਸ਼ਾ ਦੀ ਬੜੀ ਸਮੱਸਿਆ ਹੈ ਉੱਥੇ ਸਾਨੂੰ ਹਰ ਕਾਗਜ਼ ਜਿਹੜਾ ਵਾ ਉੱਥੋਂ ਟਰਾਂਸਲੇਟ ਕਰਕੇ ਉਹ ਇਧਰ ਦਾ ਜਿਹੜਾ ਉਹਨਾਂ ਦਾ ਕੌਂਸੂਲੇਟ ਆ ਅੰਬੈਸੀ ਆ ਉਹਨਾਂ ਦੇ ਰਾਈ ਭੇਜਣਾ ਪੈਂਦਾ ਸੀ ਦਿੱਲੀ ਤੱਕ ਭਜਨਟ ਕਰਨੀ ਪੈਣੀ ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਤਲ ਦਾ ਕੇਸ ਕਾਰੇ ਤੇ ਬਹੁਤ ਮੁਸ਼ਕਲ ਆਉਂਦੀ ਆ ਬੰਦੇ ਨੂੰ ਛਡਾਉਣਾ ਹੋਵੇ ਤੇ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮਾਧਿਅ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ ਬਾਕੀ ਉੱਥੇ ਮੁਸ਼ਕਲਾਂ ਬਹੁਤ ਆ ਕੋਈ ਬਗਾਨੇ ਸੱਤ ਬਗਾਨੇ ਮੁਲਕ ਦੇ ਵਿੱਚ ਪ੍ਰਦੇਸ਼ ਦੇ ਵਿੱਚ ਕੋਈ ਬਾਹ ਨਹੀਂ ਫੜਦਾ ਤੇ ਅਰਾਏ ਸਾਹਿਬ ਦੇ ਕਰਕੇ ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ ਲਵਾਂਗੇ ਕਿਸੇ ਨਾ ਕਿਸ ਤਰੀਕੇ ਨਾਲ ਅਸੀਂ ਲੇਟ ਜਰੂਰ ਹੋਏ ਆ ਕੁਝ ਸਮਾਂ ਨਿਕਲ ਗਿਆ ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ ਪਰ ਉਹ ਸੰਭਵ ਨਹੀਂ ਹੋ ਸਕਿਆ ਮਾਰ ਹੋ ਗਈ ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀ ਕਿ ਪਿਛਲੇ ਸਾਲ ਡੇਢ ਸਾਲ ਪਹਿਲਾਂ ਉਹ ਸਾਡੇ ਤੋਂ ਹਲਵਦਾ ਹੋ ਗਏ ਸੋ ਮੁਸ਼ਕਲਾਂ ਤੇ ਬਹੁਤ ਹੈ ਜੀ ਬਹੁਤ ਜ਼ਿਆਦੀ ਮੁਸ਼ਕਲ ਆਉਂਦੀ ਹੈ ਸਰ ਪਰ ਸਰਕਾਰ ਵੱਲੋਂ ਆਪਣੇ ਕਿੰਨੀ ਕੇ ਹੈਲਪ ਕੀਤੀ ਗਈ ਪਰ ਸਰਕਾਰ ਵੱਲੋਂ ਦੇਖੋ ਕੇਸ ਤੇ ਸਾਰਾ ਬਰਾਜ ਸਾਹਿਬ ਨੇ ਖੁਦ ਲੜਿਆ ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਆਂ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਉਥੋਂ ਦੀ ਐਮਬੈਸੀ ਜਿਹੜੀ ਆ ਉਹ ਸਹਿਯੋਗ ਦਿੰਦੀ ਆ ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ ਉਸ ਪਰਿਵਾਰ ਨੂੰ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ ਇਹਨਾਂ ਵੱਲੋਂ ਜਿਹੜੀ ਪਾਵਰ ਆਫ ਟਰਨੀ ਭੇਜਣੀ ਸੀ ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਸਹਿਯੋਗ ਦੀ ਉਹ ਸਾਨੂੰ ਸਹਿਯੋਗ ਮਿਲ ਗਿਆ ਸੀ